ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ ਅੰਮ੍ਰਿਤਸਰ ਦੀ ਗਰਾਊਂਡ ਮੂੰਹ ਬੋਲੇਗੀ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਲੈਵਲ ਦੇ ਟੂਰਨਾਮੈਂਟ ਕਰਾਵਾਂਗਾ। ਮੇਰਾ ਵਿਸ਼ ਹੈ, ਮੇਰਾ ਸੁਪਨਾ ਹੈ ਕਿ ਇੱਥੇ ਇੰਟਰਨੈਸ਼ਨਲ ਲੈਵਲ ਇੱਕ ਮੈਚ ਕਰਾਵਾਂਗਾ। ਕੋਈ ਇੱਥੇ ਇਹ ਮਤਲਬ ਕੋਈ ਇੱਥੇ ਕਰਪਸ਼ਨ ਕਰਦਾ ਜਾਂ ਇੱਥੇ ਕੋਈ ਬੱਚਿਆਂ ਦੇ ਨਾਲ ਖਿਲਵਾੜ ਕਰਦਾ ਜਾਂ ਪਾਰਸ਼ੈਲਿਟੀ ਕਰਦਾ, ਜਿਹੜਾ ਫੜਿਆ ਗਿਆ ਉਹ ਦੋਸ਼ੀ ਜਿਹੜਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਅਜੇ ਮੈਂ ਬੈਠਿਆ ਨਹੀਂ, ਮੇਰੇ ਬਾਰੇ ਕਈ ਬੰਦਿਆਂ ਨੇ ਕੰਪਲੇਨ ਕੀਤੀ ਹੈ ਕਿ ਇਹ ਆਪਣਾ ਕ੍ਰਿਕਟਰ ਨਹੀਂ ਹੈ। ਮੈਂ ਸਿਰਫ ਇਹ ਸਾਰਿਆਂ ਨੂੰ ਇੱਕ ਤੁਹਾਡੇ ਮੈਸੇਜ ਰਾਹੀਂ ਪੁੱਛਣਾ ਚਾਹਾਂਗਾ ਕਿ ਅਮਿਤ ਸ਼ਾਹ ਜੀ ਦਾ ਬੇਟਾ ਜੈ ਸ਼ਾਹ, ਉਹ ਕੋਈ ਕ੍ਰਿਕਟਰ ਹੈ? ਜੇ ਅੱਜ ਸਾਡੇ ਪੀਸੀਏ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਅਮਰਜੀਤ ਸਿੰਘ ਮਹਿਤਾ ਜੀ, ਉਹ ਕੋਈ ਕ੍ਰਿਕਟਰ ਨੇ? ਚੰਗੀ ਸੋਚ ਲੈ ਕੇ ਇੱਥੇ ਆਇਆ, ਬੱਚਿਆਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਭਵਿੱਖ ਚੇਂਜ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਸਾਡੇ ਗੁਰੂ ਨਗਰੀ ਦੇ ਵਿੱਚੋਂ ਇੱਕ ਵਿਰਾਟ ਕੋਹਲੀ ਵਰਗਾ ਪਲੇਅਰ ਨਿਕਲ ਕੇ ਜਾਵੇ। ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਅੱਜ ਗਰਾਊਂਡ ਦੀ ਇੱਕ ਨਜ਼ਰ ਮਾਰ ਕੇ ਜਾਣਾ। ਦੋ ਮਹੀਨੇ ਬਾਅਦ ਤੁਹਾਨੂੰ ਮੈਂ ਇੱਥੇ ਫੇਰ ਇੱਕ ਪ੍ਰੈਸ ਕਾਨਫਰੰਸ ਰੱਖਾਂਗਾ। ਤੁਸੀਂ ਦੇਖਣਾ ਕਿ ਮਤਲਬ ਪੁਰਾਣੀ ਪਿਕਚਰ ਤੇ ਨਵੀਂ ਪਿਕਚਰ ਤੇ ਜ਼ਮੀਨ ਅਸਮਾਨ ਦਾ ਵਿੱਚ ਫਰਕ ਹੈ। ਜਿਹੜੇ ਪੀਸੀਏ ਦੇ ਮੈਚਿਸ ਆ ਜਿਹੜੇ ਇੱਥੇ ਕਿਸੇ ਕਾਰਨ ਬੰਦ ਹੋ ਚੁੱਕੇ ਆ, ਉਹ ਇੱਥੇ ਦੀ ਕੋਈ ਸਿਆਸਤ ਹੈ ਜਿਹੜੀ ਲੋਅਰ ਗਰਾਊਂਡ ਤੇ ਹੀ ਮੈਂ ਸਮਝ ਕੇ ਹੈ ਜਲਦੀ ਠੀਕ ਕਰਾਂਗਾ।
ਅੱਜ ਦਾ ਦੱਸੋ ਜਿਹੜਾ।
ਮੇਰਾ ਨਾਮ ਨਵਜੋਤ ਗਰੋਵਰ ਹੈ। ਮੈਂ ਅੱਜ ਏਜੀਏ ਵਿੱਚ ਆਨਰੇਰੀ ਸੈਕਟਰੀ ਵੱਲੋਂ ਅਹੁਦਾ ਅੱਜ ਸੰਭਾਲਿਆ। ਇਹ ਅੰਮ੍ਰਿਤਸਰ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਸਾਡੇ ਸਤਿਕਾਰਯੋਗ ਸਾਡੇ ਵੱਡੇ ਤਾਇਆ ਰੂਪ ਸਾਡੇ ਬਾਜਵਾ ਜੀ ਦਾ, ਅਰਜੁਨ ਜੀ ਦਾ, ਸਾਡੇ ਸਾਰੀ ਪੁਰਾਣੀ ਟੀਮ, ਅੱਜ ਮੈਂ ਸਾਰੀ ਪੁਰਾਣੀ ਟੀਮ ਨਾਲ ਜੋੜੀ ਹੈ। ਆਪਣਾ ਸਾਡੇ ਇੱਥੇ ਸ਼ਹਿਬਾਜ਼ ਹੈ ਜਾਂ ਰਾਜਾ ਸੇਠੀ ਜੀ ਹੈ ਜਾਂ ਸਾਡੀ ਸਾਰੀ ਟੀਮ ਹੈ ਏਜੀਏ ਦੀ। ਬੜਾ ਵੱਡਾ ਪਰਿਵਾਰ ਹੈ ਏਜੀਏ ਦਾ ਤੇ ਇੱਕ ਅੰਮ੍ਰਿਤਸਰ ਦੀਆਂ ਰੂਟਸ ਜੁੜਦੀਆਂ ਏਜੀਏ ਦੇ ਨਾਲ। ਜਿਹੜੀਆਂ ਰੂਟਸ ਜੁੜਦੀਆਂ ਉਹ ਸੈਂਟੀਮੈਂਟਸ ਜਿਹੜੇ ਇਹ ਗਰਾਊਂਡ ਨੂੰ ਲੈ ਕੇ ਆ ਕਿ ਅੰਮ੍ਰਿਤਸਰ ਇੱਕ ਚੰਗੇ ਪਲੇਅਰ ਸਾਡੇ ਇੱਥੋਂ ਅੰਮ੍ਰਿਤਸਰੋਂ ਆਉਣੇ ਚਾਹੀਦੇ ਆ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਬੜਿਆਂ ਦੀ ਆਸ, ਜਿਨ੍ਹਾਂ ਨੇ ਮੇਰੇ ਸੋਸ਼ਲ ਮੀਡੀਆ ਤੇ ਕਮੈਂਟ ਕੀਤਾ, ਜਿਨ੍ਹਾਂ ਨੇ ਮੈਨੂੰ ਹੌਸਲਾ ਵਧਾਈ ਕੀਤੀ, ਜਿਨ੍ਹਾਂ ਨੇ ਮੈਨੂੰ ਸ਼ਾਬਾ ਸ਼ਾਬਾਸ਼ ਦਿੱਤੀ ਕਿ ਬਹੁਤ ਵਧੀਆ ਕੰਮ। ਮੈਂ ਅਜੇ ਅੱਜ ਦੇ ਦਿਨ ਜੁਆਇਨ ਕੀਤਾ, ਪਰ ਤੁਸੀਂ ਦੇਖੋ ਤਿੰਨ ਦਿਨ ਤੋਂ ਵੀਹ ਵੀਹ ਇੱਥੇ ਮਾਲੀ ਲੱਗ ਕੇ ਇੰਪਰੂਵਮੈਂਟ ਸ਼ੁਰੂ ਹੋ ਗਈ ਹੈ। ਸਾਰੀਆਂ ਟੀਮਾਂ ਨਾਲ, ਕੋਚਿਸ ਨਾਲ, ਜਿਵੇਂ ਸਾਰੇ ਅਹੁਦੇਦਾਰ ਸਾਹਿਬਾਨ ਨਾਲ ਮੈਂ ਮੀਟਿੰਗ ਕਰ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਏਜੀਏ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਚੰਗੇ ਲੈਵਲ ਤੇ ਇਹ ਗਰਾਊਂਡ ਦੇਖੋਗੇ, ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ। ਮੇਰਾ ਇੱਕ ਸੁਭਾਅ ਹੀ ਹੈ, ਮੈਨੂੰ ਇੱਕ ਚੰਗਾ ਲੱਗਦਾ ਕਿ ਡਿਵੈਲਪਮੈਂਟ, ਕਿਉਂਕਿ ਮੈਂ ਆਲਰੇਡੀ ਨਾਰਥ ਦੇ ਵਿੱਚ ਕੰਮ ਕਰ ਰਿਹਾ ਵਾਂ। ਮੈਨੂੰ ਜਿਹੜਾ ਇਹ ਡਿਵੈਲਪਮੈਂਟ ਦਾ ਇੱਕ ਸ਼ੌਂਕ ਹੈ। ਮੈਂ ਇਹ ਗਰਾਊਂਡ ਨੂੰ ਇੱਕ ਨੁਹਾਰ ਬਦਲ ਕੇ ਤੁਸੀਂ ਅੱਜ ਸਾਰੇ, ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਅੱਜ ਗਰਾਊਂਡ ਦੀ ਇੱਕ ਨਜ਼ਰ ਮਾਰ ਕੇ ਜਾਣਾ।
ਦੋ ਮਹੀਨੇ ਬਾਅਦ ਤੁਹਾਨੂੰ ਮੈਂ ਇੱਥੇ ਫੇਰ ਇੱਕ ਪ੍ਰੈਸ ਕਾਨਫਰੰਸ ਰੱਖਾਂਗਾ। ਤੁਸੀਂ ਦੇਖਣਾ ਕਿ ਮਤਲਬ ਪੁਰਾਣੀ ਪਿਕਚਰ ਤੇ ਨਵੀਂ ਪਿਕਚਰ ਤੇ ਜ਼ਮੀਨ ਅਸਮਾਨ ਦਾ ਵਿੱਚ ਫਰਕ ਹੋਏਗਾ। ਤੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਵੱਡੇ ਭਰਾ ਦੇ ਨਾਤੇ ਸਹਿਯੋਗ ਮੰਗਦਾ ਕਿ ਜਿਹੜਾ ਪੀਸੀਏ ਹੈ, ਸਾਡੇ ਨਾਲ ਵੱਡੇ ਭਰਾ ਬਣ ਕੇ ਸਾਨੂੰ ਏਜੀਏ ਨੂੰ ਛੋਟਾ ਭਰਾ ਸਮਝ ਕੇ ਸਾਡੇ ਨਾਲ ਸਹਿਯੋਗ ਕਰੇ। ਪੀਸੀਏ ਦੇ ਮੈਚਿਸ ਆ ਜਿਹੜੇ ਇੱਥੇ ਕਿਸੇ ਕਾਰਨ ਬੰਦ ਹੋ ਚੁੱਕੇ ਆ, ਉਹ ਇੱਥੇ ਦੀ ਕੋਈ ਸਿਆਸਤ ਹੈ ਜਿਹੜੀ ਲੋਅਰ ਗਰਾਊਂਡ ਤੇ ਹੀ, ਮੈਂ ਸਮਝ ਕੇ ਹੈ ਜਲਦੀ ਠੀਕ ਕਰਾਂਗਾ। ਅਜੇ ਮੈਂ ਬੈਠਿਆ ਨਹੀਂ, ਮੇਰੇ ਬਾਰੇ ਕਈ ਬੰਦਿਆਂ ਨੇ ਕੰਪਲੇਨ ਕੀਤੀ ਆ ਕਿ ਇਹ ਆਪਣਾ ਕ੍ਰਿਕਟਰ ਨਹੀਂ ਹੈ। ਮੈਂ ਸਿਰਫ ਇਹ ਸਾਰਿਆਂ ਨੂੰ ਇੱਕ ਤੁਹਾਡੇ ਮੈਸੇਜ ਰਾਹੀਂ ਪੁੱਛਣਾ ਚਾਹਾਂਗਾ ਕਿ ਅਮਿਤ ਸ਼ਾਹ ਜੀ ਦਾ ਬੇਟਾ ਜੈ ਸ਼ਾਹ, ਉਹ ਕੋਈ ਕ੍ਰਿਕਟਰ ਹੈ? ਜੇ ਅੱਜ ਸਾਡੇ ਪੀਸੀਏ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਅਮਰਜੀਤ ਸਿੰਘ ਮਹਿਤਾ ਜੀ, ਉਹ ਕੋਈ ਕ੍ਰਿਕਟਰ ਨੇ? ਅੱਜ ਜਿਹੜੇ ਸਾਡੇ ਪੀਸੀਏ ਦੇ ਸੈਕਟਰੀ ਨੇ, ਉਹ ਕੋਈ ਕ੍ਰਿਕਟਰ ਨੇ? ਅੱਜ ਅਰੁਣ ਜੇਟਲੀ ਜੀ ਦਾ ਬੇਟਾ ਜਿਹੜਾ ਉਹ ਆਪਣਾ, ਉਹ ਵੀ ਕ੍ਰਿਕਟਰ ਨਹੀਂ ਹੈ, ਉਹ ਵੀ ਬੀਸੀਸੀਆਈ ਦਾ ਕੋਈ ਚੰਗੇ ਲੈਵਲ ਤੇ ਜ਼ਿੰਮੇਵਾਰੀ ਹੈ। ਮੇਰੇ ਅੰਦਰ ਵਿਸ਼ਵਾਸ ਹੈ ਆਪਣੇ ਆਪ ਨੂੰ ਲੈ ਕੇ ਕਿ ਮੈਂ ਇੱਥੇ ਚੰਗੀ ਚੰਗੀ ਸੋਚ ਲੈ ਕੇ ਇੱਥੇ ਆਇਆ, ਬੱਚਿਆਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਭਵਿੱਖ ਚੇਂਜ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਸਾਡੇ ਗੁਰੂ ਨਗਰੀ ਦੇ ਵਿੱਚੋਂ ਇੱਕ ਵਿਰਾਟ ਕੋਹਲੀ ਵਰਗਾ ਪਲੇਅਰ ਨਿਕਲ ਕੇ ਜਾਵੇ। ਜਿਹੜੀ ਜਿਹੜਾ ਮਾਨ ਸਤਿਕਾਰ, ਜਿਹੜਾ ਵਿਸ਼ਵਾਸ ਮੇਰੇ ਤੇ ਸਰਕਾਰ ਨੇ ਮਤਲਬ ਰੱਖਿਆ, ਜਿਹੜਾ ਵਿਸ਼ਵਾਸ ਉਹਨਾਂ ਨੇ ਮੇਰੇ ਤੇ ਜਤਾਇਆ, ਮੈਂ ਉਹ ਤਹਿ ਦਿਲੋਂ ਉਹਨਾਂ ਦੀ ਸੇਵਾ, ਉਹਨਾਂ ਦਾ ਜਿਹੜਾ ਫਰਜ਼ ਮੇਰਾ ਹੈਗਾ ਉਹਨਾਂ ਪ੍ਰਤੀ, ਮੈਂ ਤਹਿ ਦਿਲੋਂ ਨਿਭਾਵਾਂਗਾ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ ਅੰਮ੍ਰਿਤਸਰ ਦੀ ਗਰਾਊਂਡ ਮੂੰਹ ਬੋਲੇਗੀ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਲੈਵਲ ਦੇ ਟੂਰਨਾਮੈਂਟ ਕਰਾਵਾਂਗਾ। ਮੇਰਾ ਵਿਸ਼ ਹੈ, ਮੇਰਾ ਸੁਪਨਾ ਹੈ ਕਿ ਇੱਥੇ ਇੰਟਰਨੈਸ਼ਨਲ ਲੈਵਲ ਇੱਕ ਮੈਚ ਕਰਾਵਾਂਗਾ।
ਗਰੋਵਰ ਸਾਹਿਬ, ਇੱਥੇ ਜਿਹੜੇ ਬੱਚੇ ਖੇਡਦੇ ਨੇ ਇਸ ਗਰਾਊਂਡ ਉੱਤੇ, ਅਗਾਂਹ ਅੱਗੇ ਤੱਕ ਨਹੀਂ ਜਾ ਪਾਉਂਦੇ, ਕੀ ਕਾਰਨ ਕੀ ਹੈ?
ਉਹਦੇ ਦੇ ਵਿੱਚ ਦੇਖੋ, ਮੈਂ ਇੱਕ ਵਾਰੀ ਸਾਰਿਆਂ ਨਾਲ ਹੁਣ ਨਵੇਂ ਪੱਧਰ ਤੇ ਕੋਚਿਸ ਨਵਿਆਂ ਨਾਲ, ਸਾਰੇ ਗਰਾਊਂਡ ਟੀਮ ਸਾਰੀ, ਜਿਹੜੇ ਸਾਡੇ ਪੁਰਾਣੇ ਅਹੁਦੇਦਾਰ ਸਾਹਿਬਾਨ ਨੇ, ਦੇਖੋ ਦੇਖੋ ਨਾਲ ਸਾਡੇ ਫਾਰਮਰ ਸੈਕਟਰੀ ਨੇ, ਸਾਡੇ ਲਾਸਟ ਪਚਾਨਵੇਂ ਦੇ ਵਿੱਚ ਸੈਕਟਰੀ ਰਹੇ ਨੇ। ਦੇਖੋ, ਮੈਂ ਸਾਡੇ ਤੋਂ ਸੀਨੀਅਰ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਸੀਟ ਸਾਂਭ ਰਿਹਾ ਕਿ ਮੈਂ ਇੱਕ ਇਕੱਲਾ ਨਹੀਂ ਕਰ ਰਿਹਾ, ਮੇਰੀ ਇੱਕ ਟੀਮ ਹੈ ਸਾਰੀ ਹੈ। ਇਹ ਸਾਰੀ ਟੀਮ ਦੇ ਨਾਲ ਜਿਹੜੀਆਂ ਕਮੀਆਂ ਪੇਸ਼ੀਆਂ ਅੰਕਲ ਨਾਲ ਸਲਾਹ ਕਰਕੇ ਜਾਂ ਸਾਰੀ ਟੀਮ ਨਾਲ ਸਲਾਹ ਕਰਕੇ ਜਿਹੜੀਆਂ ਲੋਅਰ ਗਰਾਊਂਡ ਲੈਵਲ ਜਿਹੜੇ ਬੰਦੇ ਦੀਆਂ ਕੋਈ ਇੱਥੇ ਰਹੀਆਂ ਵਾ, ਉਹ ਨੱਥ ਪਾਵਾਂਗੇ। ਜੇ ਕੋਈ ਇੱਥੇ ਇਹ ਮਤਲਬ ਕੋਈ ਇੱਥੇ ਕਰਪਸ਼ਨ ਕਰਦਾ ਜਾਂ ਇੱਥੇ ਕੋਈ ਬੱਚਿਆਂ ਦੇ ਨਾਲ ਖਿਲਵਾੜ ਕਰਦਾ ਜਾਂ ਪਾਰਸ਼ੈਲਿਟੀ ਕਰਦਾ, ਜਿਹੜਾ ਫੜਿਆ ਗਿਆ ਉਹ ਦੋਸ਼ੀ ਜਿਹੜਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਉਹਦੇ ਵੱਲੋਂ ਮੈਂ ਆਪਣਾ ਵਚਨਬੱਧ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਬੱਚਿਆਂ ਦਾ ਚੰਗਾ ਭਵਿੱਖ, ਮੈਂ ਮਤਲਬ ਤੁਸੀਂ ਕਹੋਗੇ ਕਿ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਅੱਛੇ ਪਲੇਅਰ ਅੰਮ੍ਰਿਤਸਰੋਂ ਨਿਕਲ ਕੇ ਜਾਣਗੇ।
ਅੱਛਾ ਸਰ, ਜਿਹੜੀ ਘਾਹ ਹੈ ਉਹ ਤੇ ਸਾਰੀ ਖਰਾਬ ਹੋ ਚੁੱਕੀ ਹੈ, ਉਹ ਬੂਟੀ ਬਣ ਚੁੱਕੀ ਹੈ, ਉਹਦਾ ਕੀ ਹੱਲ ਹੈ?
ਤੁਸੀਂ ਦੇਖੋ, ਜਿਹੜੀ ਘਾਹ ਉੱਥੇ ਬੂਟੀ ਬਣ ਚੁੱਕੀ ਹੈ, ਹਜੇ ਮੈਂ ਅੱਜ ਜੁਆਇਨ ਕਰ ਰਿਹਾ, ਪਰ ਤਿੰਨ ਦਿਨਾਂ ਚੋਂ ਵੀਹ ਵੀਹ ਮਾਲੀ ਉੱਥੇ ਤੁਸੀਂ ਦੇਖੋ।
ਕਹਿੰਦਾ ਉਹ ਬੂਟੀ ਬਣ ਗਈ ਆਲਰੇਡੀ, ਉਹ ਘਾਹ ਤੇ ਰਹੀ ਨਹੀਂ।
ਗੱਲ ਬੂਟੀ ਗੱਲ ਸੁਣੋ, ਘੂ- ਬੂਟੀ ਬਣ ਗਈ ਹੈ। ਉਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਕਾਰਪੋਰੇਸ਼ਨ ਬੜਾ ਸਹਿਯੋਗ ਕਰਨ ਲੱਗੀ ਹੈ। ਉਹਨਾਂ ਨੇ ਕਿਉਂਕਿ ਸੀਐਮ ਸਾਹਿਬ ਦਾ ਬੜਾ ਵਿਜ਼ਨ ਸੀ ਇਹ ਸਪੋਰਟਸ ਨੂੰ ਲੈ ਕੇ, ਉਹ ਅੱਜ ਸਾਰੇ ਕਾਰਪੋਰੇਸ਼ਨ ਡੀਸੀਜ਼ ਜਾਂ ਸਾਰੇ ਆਫੀਸਰ ਲੌਬੀ ਬੱਚਿਆਂ ਨੂੰ ਸਪੋਰਟਸ ਦੇ ਲਈ ਪ੍ਰੇਰਿਤ ਕਰਨ ਦੇ ਲਈ ਉਹ ਸਕੀਮਸ ਬਣਾ ਰਹੇ ਨੇ। ਮੇਰੀ ਕਿਸੇ ਕਾਰ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਅੰਮ੍ਰਿਤਸਰ ਨਾਲ ਵੀ ਗੱਲ ਹੋਈ ਸੀ, ਉਹ ਇੱਕ ਸਿੰਥੈਟਿਕ ਟਰੈਕ ਵੀ ਦੇ ਰਹੇ ਨੇ ਕਈ ਜਗ੍ਹਾ ਤੇ, ਜਿਵੇਂ ਆਪਣੇ ਅ, ਗਾਂਧੀ ਗਰਾਊਂਡ ਵੀ ਹੋ ਗਿਆ ਜਾਂ ਸਾਡਾ ਪਿਛਲੇ ਗਰਾਊਂਡ ਹੈ ਜਾਂ ਕੰਪਨੀ ਬਾਗ ਹੈ। ਮਤਲਬ ਇਹ ਹੋਰ ਵੀ ਅਸੀਂ ਸਹਿਯੋਗ ਲੈ ਕੇ, ਪੀਸੀਏ ਦੇ ਸਹਿਯੋਗ ਦੇ ਨਾਲ, ਤੁਸੀਂ ਦੇਖਣਾ ਇੱਥੇ ਜਿਹੜੀ ਬੂਟੀ ਬਣ ਗਈ ਹੈ, ਜੰਗਲ ਬਣ ਗਿਆ, ਇਹੀ ਜੰਗਲ 'ਚ ਮੰਗਲ ਕਰਾਂਗੇ ਆਪਾਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ।